ਹੁਣ ਮੈਨੂੰ ਇਹ ਦੱਸੋ ਵੀ ਘਰ ਵਾਲੀਆਂ ਨੂੰ ਕੌਣ ਸਮਝਾਵੇ ਯਾਰ? ਕੋਈ ਵੀ ਨਹੀਂ ਸਮਝਾ ਸਕਦਾ ਹੈ, ਅਸੀਂ ਤਾਂ ਹਾਰ ਗਏ। ਤੁਹਾਡੇ ਤਾਂ ਕਮੈਂਟ ਆ ਜਾਂਦੇ ਵੀਰੇ, ਕਹਿੰਦੇ ਵੀ ਤੂੰ ਆਪਣੀ ਮੋਟਰ ਪਰ ਮੂਵ ਹੋ ਜਾ, ਚੁਆਰਾ ਹੈਗਾ, ਥੱਲੇ ਕਮਰਾ ਹੈਗਾ, ਇੱਧਰ ਹੈਗਾ, ਸਾਰਾ ਕੁਝ ਹੈਗਾ ਇੱਥੇ, ਚਾਰੇ ਪਾਸੇ ਉਹ ਹੋਈ ਹੋਈ ਬਾਉਂਡਰੀ ਹੋਈ ਹੋਈ ਹੈ, ਵੀ ਆਪਣਾ ਸਮਾਨ ਇੱਥੇ ਲਿਆ। ਪਰ ਨਾ, ਉਹ ਨਹੀਂ ਮੰਨਦੀ ਹੈ। ਨਾ ਜੀ, ਕਹਿੰਦੀ ਮੈਂ ਤਾਂ ਇੱਥੇ ਹੀ ਰਹਿਣਾ ਕੋਲ ਪਿੰਡ 'ਚ, ਪਿੰਡ ਨਹੀਂ ਛੱਡਣਾ ਹੈਗਾ। ਦੱਸੋ ਕਿਆ ਕਰੇ ਬੰਦਾ ਇਹਨਾਂ ਦਾ ਬਈ? ਕੋਈ ਜਿੱਤ ਸਕਦਾ? ਤੁਸੀਂ ਦੱਸੋ, ਜਿੱਤ ਸਕਦੇ ਆ? ਮੈਂ ਤਾਂ ਹਾਰ ਗਿਆ ਬਈ। ਬੰਦੇ ਨੂੰ ਆਪੇ ਝੁਕਣਾ ਪੈਂਦਾ। ਇਹ ਰੀਤ ਚੱਲੀ ਆ ਰਹੀ ਹੈ ਪੂਰੇ ਵਰਲਡ ਵਿੱਚ, ਪੂਰੇ ਪੰਜਾਬ ਵਿੱਚ। ਇਹਨਾਂ ਨੂੰ ਕੋਈ ਨਹੀਂ ਜਿੱਤ ਸਕਦਾ ਬਾਈ, ਕੋਈ ਵੀ ਨਹੀਂ। ਤੁਸੀਂ ਜਿੱਤਿਆ? ਮੈਨੂੰ ਇਹ ਦੱਸਿਓ। ਤੁਸੀਂ ਵੀ ਹਾਰੇ ਜਾਂਦੇ ਆ ਕਿਤੇ ਨਾ ਕਿਤੇ ਜਾ ਕੇ, ਮੰਨਣੀ ਪੈਂਦੀ ਹੈ। ਫਿਰ ਆਓ ਭਾਈ, ਕਿਆ ਕਹਿੰਦੇ ਹੁੰਦੇ, ਸ਼ਾਮ ਨੂੰ ਰੋਟੀ ਵੀ ਖਾਣੀ ਹੈ, ਕੱਪੜੇ ਵੀ ਧੋਏ ਹੋਏ ਮਿਲਦੇ ਆ, ਸਾਰੀਆਂ ਚੀਜ਼ਾਂ ਮਿਲਦੀਆਂ ਫਿਰ। ਚਲੋ ਅੱਜ ਇਹਦੇ ਬਾਰੇ ਗੱਲਬਾਤ ਕਰਾਂਗੇ ਸਾਰੀ। ਤੇ ਆਪਾਂ ਪਹੁੰਚੇ ਅੱਜ ਦੀ ਲਾਈਵ ਵੀਡੀਓ 'ਚ, ਤੁਹਾਡਾ ਸਵਾਗਤ ਹੈ। ਤੇ ਆਪਾਂ ਹੁਣ ਮੋਟਰ ਦਾ ਉੱਪਰ ਦਾ ਵਿਊ ਦੇਖ ਲੈਂਦੇ ਸਾਰਾ ਕੁਝ। ਜਿੱਦਾਂ ਮੈਨੂੰ ਆਏ ਹੋਏ ਕਮੈਂਟ, ਕਹਿੰਦੇ ਭਾਈ ਪੂਰਾ ਵਿਊ ਦਿਖਾ ਦੀਂ ਆਹ। ਜਦੋਂ ਅਸੀਂ ਆਪਣਾ ਘਰ ਢਾਉਣ ਲੱਗੇ ਤੇ ਪਹਿਲਾਂ ਕਹਿੰਦੇ ਵੀ ਉਹ ਕਮਰਾ ਛੱਡਣਾ, ਉਹ ਮੂਹਰਲਾ ਕਮਰਾ ਛੱਡਣਾ, ਵੀ ਆਪਾਂ ਇੱਥੇ ਰਹਿ ਲਾਂਗੇ। ਮੈਂ ਕਿਹਾ ਠੀਕ ਆ ਜੀ, ਇੱਥੇ ਰਹਿ ਲੈਂਦੇ ਹਾਂ। ਹੁਣ ਉੱਥੇ ਘਰ ਦੇ ਵਿੱਚ ਜਦੋਂ ਮਕਾਨ ਢਾਉਂਦੇ ਆ, ਉਹ ਰੇਤੇ ਹੀ ਰੇਤਾ ਹੋ ਜਾਂਦਾ ਕੱਪੜਿਆਂ ਦੇ ਉੱਪਰ ਚਾਰੇ ਪਾਸੇ, ਉਹ ਸਾਫ਼ ਹੀ ਕਰਦੀ ਰਹਿੰਦੀ। ਕਹਿੰਦੀ ਹੁਣ ਤਾਂ ਇੱਥੇ ਤਾਂ ਬਹੁਤ ਔਖਾ, ਇਹ ਵੀ ਢੁਆਏ ਦਿੰਦੇ ਆ। ਹੁਣ ਚਲੀ ਗਏ ਜੀ ਰਾਜੂ ਵੀਰਾਂ ਦੇ ਘਰਾਂ। ਹੁਣ ਉੱਥੇ ਦੇ ਕਹਿੰਦੇ ਵੀ ਇੱਥੇ ਵੀ ਔਖਾ ਹੋ ਜਾਣਾ, ਕੀ ਕਰਾਂਗੇ, ਤੁਸੀਂ ਫਲੈਟ ਦੇਖ ਲਓ ਜੀ। ਹੁਣ ਉੱਥੇ ਮੈਂ ਕੱਲ੍ਹ ਕਿ ਪਰਸੋਂ ਗਿਆ ਤਾਂ, ਮੈਂ ਕੱਲ੍ਹ ਗਿਆ ਤਾਂ, ਹਾਂ ਕੱਲ੍ਹ ਗਿਆ ਤਾਂ, ਜਿਹੜੇ ਮੁੰਡੇ ਫਲੈਟ 'ਚ ਰਹਿੰਦੇ ਉਹ ਵੀ ਤੰਗ ਕਰਦੇ ਤੇ ਉਹਨਾਂ ਦੀ ਵੀਡੀਓ ਤੁਸੀਂ mahal vlogs ਪਾਈ, ਮੈਂ ਸਾਰੀ ਦੱਸੀ ਡਿਟੇਲ ਵੀ ਕਿਆ ਚੱਕਰ ਤਾਂ ਉਹਨਾਂ ਮੁੰਡੇ ਮੈਂ ਕੱਢਤੇ ਬਾਹਰ। ਮੈਂ ਕਿਹਾ ਵੀ ਇੱਥੇ ਨਹੀਂ ਰਹਿਣਾ ਹੈਗਾ, ਨਿਕਲੋ। ਮੈਂ ਕਿਹਾ 7-8 ਤਰੀਕ ਉਹਨਾਂ ਨੂੰ ਖਾਲੀ ਕਰ ਦੇਣਾ, ਫਿਰ ਦੇਖਦੇ ਹਾਂ ਜੇ ਇਹਦਾ ਜੀ ਉੱਥੇ ਲੱਗ ਗਿਆ ਤਾਂ ਠੀਕ ਹੈ, ਨਹੀਂ ਪਿੰਡ ਦਾ ਕਿਤੇ ਗਿਆ ਨਹੀਂ ਹੈ। ਮੰਨੀ ਨਹੀਂ ਹੈਗੀ। ਮੈਂ ਕਿਹਾ ਮੈਂ ਪੂਰਾ ਜਿਹੜਾ ਆਹ ਮੋਟਰ ਬਣੀ ਹੋਈ ਆ, ਇੱਕ ਤਰ੍ਹਾਂ ਦਾ ਘਰੇ ਬਣਿਆ ਹੋਇਆ, ਲੈਟਰਿਨ ਬਾਥਰੂਮ ਇੱਥੇ ਹੈਗਾ, ਰਸੋਈ ਇੱਥੇ ਬਣੀ ਹੋਈ ਹੈਗੀ ਆ, ਦੋ ਕਮਰੇ ਬਣੇ ਹੋਏ, ਦੋ ਕਮਰੇ ਹੋਰ ਪਾ ਕੇ ਇੱਥੇ ਪਿਛਲੀ ਸਾਈਡ ਜੇ ਨੂੰ ਪੂਰਾ ਇੱਕ ਘਰ ਬਣ ਜਾਣਾ ਤਾ। ਨਹੀਂ, ਤੂੰ ਤਾਂ ਕਹਿੰਦੀ ਬਾਹਰ ਲੰਘ ਜਾਣਾ, ਮੈਂ ਕਿਆ ਕਰੂੰਗੀ ਉੱਥੇ, ਮੈਂ ਵੀ ਲੰਘ ਜਾਣਾ, ਮੈਂ ਇਕੱਲੀ ਕਿਆ ਕਰੂੰਗੀ? ਤੇ ਭਾਈ ਉਹਦੀ ਗੱਲ ਵੀ ਸੱਚੀ ਜੇ ਹੁਣ ਮੈਂ ਦੇਖਿਆ ਜਾਵੇ। ਅਸੀਂ ਤਾਂ ਫਿਰ ਹੁਣ ਕਦੇ ਸਾਡਾ ਟੂਰ ਕਿਤੇ ਦਾ ਜਾਂਦਾ, ਅਸੀਂ 8-8 9-9 ਦਿਨ ਮੁੜਦੇ ਨਹੀਂ ਹੈਗੇ। ਮੈਂ ਵੀ ਕਾਲਜ ਲੰਘ ਜਾਂਦਾ, ਪਿੱਛੇ ਵਿਚਾਰੀ ਇਕੱਲੀ। ਹੁਣ ਪਿੰਡ 'ਚ ਚੱਲ ਚਾਚੇ ਤਾਏ ਆ ਜਾਂਦੇ ਆ, ਤਾਈਆਂ ਆ ਜਾਂਦੀਆਂ, ਹੋਰ ਭਰਜਾਈਆਂ ਆ ਜਾਂਦੀਆਂ, ਗੱਲਾਂ ਬਾਤਾਂ ਚੱਲਦੀਆਂ, ਪਿੰਡ ਦੀ ਖਬਰਸਾਰ ਪਤਾ ਲੱਗਦੀ ਰਹਿੰਦੀ ਆ। ਇਹ ਹੋ ਜਾਂਦਾ ਸਾਰਾ ਚੱਕਰ।
ਹੁਣ ਤਾਂ ਜਿਹੜੀ ਉਹ ਸੜਕ ਜਾਂਦੀ ਹੈ ਨਾ, ਉੱਧਰ ਸਾਡੇ ਇੱਧਰ ਸੈਲਰ ਬਣ ਗਿਆ। ਆਹ ਇੱਥੇ ਸੈਲਰ ਬਣ ਗਿਆ, ਹੁਣ ਇੱਥੇ ਨੂੰ ਦਿਖਦਾ ਨਹੀਂ ਹੈਗਾ। ਜਿਹੜੀ ਉਹ ਸਾਹਮਣੇ ਵਾਲੀ ਸੜਕ ਹੈ, ਉਹ ਪੱਕੀ ਹੋ ਜਾਣੀ, ਸਾਰੀ ਪੱਕੀ ਹੋ ਜਾਣੀ। ਆਹ ਆਪਾਂ ਨੇ ਪੱਕੀ ਕਰਾਈ ਲੈਣੀ ਤੇ ਇੰਨੀ ਕੁ, ਠੀਕ ਹੈ। ਤੇ ਮੈਨੂੰ ਤਾਂ ਹੋਰ ਜਿਹੜੇ ਖੇਤਾਂ ਵਾਲੇ ਕਹਿੰਦੇ ਤੇ ਕਹਿੰਦੇ ਜੇ ਤੂੰ ਆ ਗਿਆ ਨਾ, ਵੀ ਇੱਥੇ ਜੇ ਤੂੰ ਰਹਿਣ ਲੱਗ ਗਿਆ, ਅਸੀਂ ਵੀ ਆ ਜਾਣਾ ਨਾਲੇ ਤੇਰੇ ਨਾਲੇ ਨਾਲ ਅਸੀਂ ਆ ਜਾਣਾ, ਅਸੀਂ ਵੀ ਆਪਣੇ ਕੋਠੇ ਖੇਤਾਂ 'ਚ ਪਾ ਲਾਂਗੇ ਫਿਰ। ਉਹ ਮੇਰੀ ਵੇਟ ਕਰ ਰਹੇ ਤੇ, ਪਰ ਨਹੀਂ, ਹੁਣ ਨਹੀਂ, ਕਹਿੰਦੇ ਪਿੰਡ 'ਚ ਪਾਉਣਾ, ਇੱਥੇ ਹੀ ਪਾਉਣਾ, ਇੱਥੇ ਹੀ ਰਹਿਣਾ, ਜਾਣਾ ਨਹੀਂ। ਮੈਂ ਭਾਈ ਠੀਕ ਹੈ, ਰਹਿ ਲੈਂਦੇ ਭਾਈ, ਚਲੋ ਮੰਨ ਲਈ ਭਾਈ ਤੁਹਾਡੀ। ਮੈਂ ਕਿਹਾ ਭਾਈ ਆਪਾਂ ਕਮਾਉਣੇ ਵਾਲੇ ਆ, ਤੁਸੀਂ ਪੈਸੇ ਲਾਉਣੇ ਵਾਲੇ, ਲਾਓ, ਕੋਈ ਗੱਲ ਨਹੀਂ, ਲਾਓ ਜਿੱਦਾਂ ਲੱਗਦੇ ਆ। ਬਾਕੀ ਤੁਹਾਡੇ ਵੀਰੇ ਬਹੁਤ ਜ਼ਿਆਦਾ ਕਮੈਂਟ ਆ ਜਾਂਦੇ, ਬਹੁਤ ਤੁਸੀਂ ਪਿਆਰ ਸਤਿਕਾਰ ਦਿੰਦੇ ਆ। ਫਿਰ ਬਾਰੇ ਘਰ ਵਾਲੇ ਨੂੰ ਕੌਣ ਸਮਝਾਵੇ? ਤੁਹਾਡੀਆਂ ਸਲਾਹਾਂ ਵੀ ਵਿੱਚ ਜਿਹੜੀ ਚੰਗੀ ਲੱਗਦੀ ਆਪਾਂ ਸਲਾਹ ਉਹ ਲੈ ਲੈਂਦੇ ਆ, ਠੀਕ ਹੈ। ਵਾਈਫ ਨਾਲ ਵੀ ਜਦੋਂ ਡਿਸਕਸ਼ਨ ਕਰੀਦੀ ਹੈ ਵੀ ਇੱਦਾਂ ਦੇ ਐਂ ਚੱਕਰ ਨਾ, ਐਂ ਨਹੀਂ ਹੋਣਾ ਹੈਗਾ, ਐਂ ਕਰਨਾ, ਐਂ ਨਹੀਂ, ਐਂ ਕਰਨਾ। ਫਿਰ ਜਦੋਂ ਉਹਨੂੰ ਮੈਂ ਸਮਝਾਉਂਦਾ, ਜਿੱਦਾਂ ਉਹ ਕਹਿੰਦੀ ਵੀ ਚੰਦ ਬੂਟੀਆਂ ਐਂ ਪਾਉਣੀਆਂ ਆਪਾਂ ਨੇ, ਐਂ ਪਾਉਣੀ, ਫਿਰ ਬਜਟ ਤੋਂ ਬਾਹਰ ਜਾਂਦਾ ਬਹੁਤ, ਉਹਦਾ 50-60 ਲੱਖ ਨੂੰ ਟਪਾਉਂਦੀ ਆ ਫਿਰ। ਜਿੱਦਾਂ ਐਲੀਵੇਸ਼ਨ ਕੋਈ ਆ ਜਾਂਦਾ। ਮੈਂ ਕਿਹਾ ਉਹਨੂੰ ਕਿਹਾ ਤਾਂ ਮੈਂ ਇੱਕ ਵਾਰੀ ਛੱਤ ਕੇ ਲੈਂਟਰ ਪਾ ਕੇ ਆਪਾਂ ਅੰਦਰ ਵੜੀਏ, ਬਾਕੀ ਚੀਜ਼ਾਂ ਵੀਰੇ ਬਾਹਰ ਇੱਟ ਲੱਗਦੀ ਹੋਊਗੀ, ਆਪਾਂ ਬਾਅਦ ਚ ਲਾਈ ਜਾਵਾਂਗੇ। ਵੀ ਬਾਹਰ ਜਿਹੜੇ ਵਿਹੜੇ ਵੂਹੜੇ ਦਾ ਕੰਮ ਬਾਅਦ ਚ ਕਰਵਾਉਂਦਾ ਰਹਾਂਗੇ ਆਪਾਂ। ਮੇਰਾ ਮੇਨ ਟੀਚਾ ਇਹ ਹੈ ਵੀ ਨਿਊਆਂ ਭਰ ਕੇ, ਕੰਧਾਂ ਕਰਕੇ, ਲਪਾਈ ਕਰਕੇ, ਲੈਂਟਰ ਪਾ ਕੇ, ਅੰਦਰ ਬਾਰੀਆਂ ਸਾਰੀਆਂ ਲਵਾ ਕੇ, ਦਰਵਾਜ਼ੇ ਲਵਾ ਕੇ, ਅੰਦਰ ਜਿਹੜੀ ਮਾਰਬਲ ਜਿਹੀ ਲਾ ਤੀ, ਉਹ ਲਵਾ ਕੇ ਅੰਦਰ ਵੜ ਜਾਈਏ। ਮੈਂ ਕਈਆਂ ਤੇ ਦੇਖਿਆ, ਬੰਦਾ ਉਸੀ ਟਾਈਮ, ਉਹ ਟਾਈਮ ਜਾਂਦਾ ਅੰਦਰ ਘਰ ਦੇ ਵਿੱਚ, ਐਨ ਪੂਰਾ ਘਰ ਤਿਆਰ ਹੋ ਜਾਂਦਾ, ਪਰ ਮੈਂ ਉਹ ਨਹੀਂ ਕਰਨਾ ਚਾਹੁੰਦਾ ਹੈਗਾ। ਮੈਂ ਤਾਂ ਇਹ ਸੋਚਿਆ ਹੋਇਆ ਬਈ ਲੈਂਟਰ ਪਾ ਕੇ, ਜਿੱਦਾਂ ਮੈਂ ਟੀਚਾ ਰੱਖਿਆ, ਹੁਣ ਹਾਲੇ ਇਸ ਵੀਡੀਓ 'ਚ ਵੀ ਕਹਿ ਦਿੰਦਾ ਮੈਂ, ਵਾਈਫ ਤਾਂ ਕਹਿੰਦੇ 6 ਮਹੀਨੇ ਲੱਗ ਜਾਣੇ, ਮੈਂ ਕਹਿੰਦਾ 6 ਮਹੀਨੇ ਲੱਗਣ ਦਿੰਦਾ ਮੈਂ। ਮੈਂ ਟੀਚਾ ਰੱਖਿਆ 2 ਮਹੀਨੇ ਦਾ, ਵੀ 2 ਮਹੀਨੇ 'ਚ ਮੈਂ ਤਿਆਰ ਕਰ ਦੇਣਾ। ਉਹਦੇ ਵਿੱਚ ਇਹ ਹੈ, ਜਿੱਦਾਂ ਸਾਰਾ ਮੇਰਾ ਟਾਈਮ ਲੱਗਣਾ, ਜਿਹੜੇ ਥੱਲੇ ਨਿਊਆਂ ਤੇ ਬੀਮ ਪਰ ਟਾਈਮ ਲੱਗਣਾ, ਬੀਮਾਂ ਪਰ। ਬਾਕੀ ਤਾਂ ਸਾਰਾ ਕੰਮ ਸੌਖਾ ਹੀ ਹੈ, ਆਪਣੀ ਲੌਕ ਢਾਉਣੀ ਸਾਰੀ ਤੇ ਲੈਂਟਰ ਵੀ ਆਪਾਂ ਸ਼ਟਰਿੰਗ ਪਵਾ ਕੇ, ਦੂਜਾ ਲੈਂਟਰ ਜਿਹੜੇ ਟਰੱਕ ਜੇ ਭਰ ਕੇ ਆ ਜਾਂਦੇ, ਉਹ ਪਾ ਲੈਂਦੇ। ਉਹ ਤਾਂ ਕਹਿੰਦੇ ਜਦੇ ਕੈਮੀਕਲ ਐਸਾ ਪਾਉਂਦੇ ਨਾ, ਕਹਿੰਦਾ ਲੈਂਟਰ ਨਾਲ ਦੀ ਨਾਲ ਖੋਲ੍ਹ ਲਓ ਭਾਵੇਂ, ਉਹ ਤਾਂ ਕਹਿੰਦਾ ਜਦੇ ਪੱਥਰ ਬਣ ਜਾਂਦਾ ਜਿਹੜਾ ਉਹ ਸੀਮੈਂਟ ਹੁੰਦਾ। ਉਹਦੀ ਗਾਰੰਟੀ ਵੀ ਹੁੰਦੀ ਹੈ, ਬੜੀਆਂ ਚੀਜ਼ਾਂ ਹੁੰਦੀਆਂ ਜਿਹੜੀ ਚੀਜ਼ਾਂ ਉਹ ਬਣਾਉਂਦੇ ਆ। ਸੀਮੈਂਟ A to Z class the guarantee ਦਿੰਦੇ ਐਨ ਪੂਰੀ, ਤੇ ਉਹ ਚੀਜ਼ ਪਵਾਵਾਂਗੇ ਆਪਾਂ। ਬਾਕੀ ਜੇ ਤੁਹਾਡੇ 'ਚ ਕਿਸੇ ਨੇ ਉਹ ਚੀਜ਼ ਪਵਾਈ ਹੋਵੇ ਤਾਂ ਜ਼ਰੂਰ ਮੈਨੂੰ ਦੱਸਿਓ। ਮੈਂ ਦੇਖਦਾ ਜਿਹੜੇ ਬੜੀ ਬੜੀ ਬਿਲਡਿੰਗਾਂ ਬਣਦੀਆਂ ਵੱਡੇ ਵੱਡੇ, ਉਹਨਾਂ 'ਚ ਇਹੀ ਪੈਂਦੀਆਂ ਚੀਜ਼ਾਂ। ਹੁਣ ਕੀੜਾ ਚੜ੍ਹ ਗਿਆ, ਇਹ ਚੀਜ਼ ਪੈਂਦਾ। ਤੇ ਬਾਕੀ ਚੱਲੀ ਜਾਂਦਾ ਕੰਮ ਫਿਰ। ਲੱਗੇ ਹੋਏ, ਅੱਜ ਤਾਂ ਪੰਜ ਬੰਦੇ ਆਏ ਹੋਏ ਘਰਾਂ। ਮੈਂ ਤਾਂ ਮੋਟਰ 'ਤੇ ਘਰ ਵਾਲਾ ਆਪਾਂ ਉਹ ਬਲੌਗ ਦੂਜਾ ਆ ਜਾਂਦਾ, ਇਹ ਮੋਟਰ ਵਾਲਾ ਬਲੌਗ ਆਪਣਾ। ਇੱਥੋਂ ਲਾਈਵ ਜੋ ਗੱਲਾਂ ਦਿਲ ਚੋਂ ਤੁਹਾਡੇ ਨਾਲ ਸ਼ੇਅਰ ਕਰ ਲਈਦੀਆਂ। ਭਾਈ ਘਰ ਵਾਲੀ ਨੂੰ ਕੌਣ ਸਮਝਾਵੇ, ਇਹਨਾਂ ਤੋਂ ਬੜੇ ਬੜੇ ਬੰਦੇ ਹਾਰ ਗਏ। ਅਸੀਂ ਤਾਂ ਫੇਰ ਛੋਟੇ ਛੋਟੇ।
ਪਰ ਕਈ ਵਾਰ ਜਦੋਂ ਮੈਂ ਸਮਝਾਉਂਦਾ ਹੁੰਦਾ ਵੀ ਇੰਨਾ ਐਂ ਬਜਟ ਖਰਾਬ ਹੁੰਦਾ, ਐਂ ਹੁੰਦਾ, ਐਂ ਹੁੰਦਾ, ਫਿਰ ਕਹਿੰਦੀ ਕਰ ਲਓ ਜੀ ਆਪਣੀ ਮਰਜ਼ੀ, ਫਿਰ ਐਂ ਵੀ ਕਹਿ ਦਿੰਦੀ ਹੈ। ਚਲੋ ਹੁਣ ਚੱਲਦੇ ਹਾਂ ਥੱਲੇ, ਆਪਣੇ ਯਾਰ ਦੋਸਤ ਥੱਲੇ ਆਏ ਹੋਏ ਨੇ ਸਾਰੇ, ਦਿਖਾਉਂਦਾ ਸਾਨੂੰ ਸਾਰਾ ਚੀਜ਼। ਬਾਕੀ ਮੁੰਡੇ ਥੱਲੇ ਤਿੰਨ ਬੈਠੇ, ਇਹਨਾਂ ਦੀ ਵੀ ਸਲਾਹ ਲੈਂਦੇ ਜਾ ਕੇ, ਕਰਦੇ ਉਹਨਾਂ ਨੂੰ ਵੀ ਗੱਲਬਾਤ। ਥੱਲੇ ਚੱਲਦੇ ਹਾਂ ਹੁਣ। ਫਿਰ ਧੁੱਪ, ਅੱਜ ਧੁੱਪਾਂ ਫੇਰ ਤਿੱਖੀ ਜਿਹੀ ਚੜ੍ਹੀ ਹੋਈ ਆ, ਪਰ ਉਨੀ ਗਰਮੀ ਜਿਹੀ ਨਹੀਂ ਹੈਗੀ, ਇੰਨੀ ਮਹਿਸੂਸ ਜਿਹੀ ਨਹੀਂ ਹੋ ਰਹੀ, ਧੁੱਪਾਂ ਤਿੱਖੀ ਚੜ੍ਹੀ ਹੋਈ ਹੈ ਪਰ ਅੱਜ। ਆਹ ਤੁਹਾਨੂੰ ਦਿਖਾ ਦਿੰਦਾ ਮੈਂ। ਜਿਹੜਾ ਮੈਂ ਸੋਚਿਆ ਹੋਇਆ ਤਾਂ, ਪਲਾਨ ਬਣਾਇਆ ਹੋਇਆ ਤਾਂ ਨਾ, ਵੀ ਇੱਥੇ ਨੂੰ ਆਹ ਦਰਵਾਜ਼ਾ ਕੱਢ ਲੈਣਾ ਤਾਂ ਇੱਥੇ ਪਿੱਛੇ ਦੋ ਕਮਰੇ ਪੈ ਜਾਣੇ ਤੇ ਆਪਣੇ, ਠੀਕ ਹੈ, ਪੂਰਾ ਘਰ ਬਣ ਜਾਣਾ ਤਾਂ। ਜਿਹੜਾ ਮੈਂ ਪਿੱਛੇ ਨੂੰ ਐਂ ਸੋਚਿਆ ਵੀ ਇੱਥੇ ਦੋ ਕਮਰੇ ਆ ਸਾਈਡ ਨੂੰ, ਪਰ ਮੈਂ ਵੀ ਕਿਹਾ ਸਾਈਡ ਨੂੰ ਦਰਵਾਜ਼ਾ ਰੱਖ ਲੈਂਦੇ, ਇੱਕ ਅੰਦਰ ਦੇ ਕੱਢ ਲੈਂਦੇ, ਇੱਕ ਉੱਧਰ ਦੇ ਰੱਖ। ਆਹ ਮੂਹਰੇ ਜਿਹੜਾ ਜਿੱਥੇ ਹੁਣ ਅਸੀਂ ਬੈਠੇ, ਦਿਖਾਉਂਦਾ ਤੁਹਾਨੂੰ ਮੈਂ ਪੂਰਾ ਪਿੱਛੇ, ਪਿਛਲੇ ਸਾਈਡ ਉਹ ਰਸੋਈ ਬਣੀ ਹੋਈ ਆ। ਤੇ ਇੱਥੇ ਨਹਾਉਣ ਨੂਣ ਹੈਗਾ ਤਾਂ ਇੱਕ ਬਾਥਰੂਮ ਬਣਾ ਲੈਣਾ ਤਾਂ ਆਪਾਂ ਨੇ ਹੋਰ ਜੇ ਬਣਾਉਣਾ ਨਹਾਉਣੇ ਵਾਲਾ, ਇੱਥੇ ਨਹਾਈ ਜਾਣਾ ਤਾਂ ਬਾਹਰ। ਇੱਧਰ ਗੁੱਜਰ ਬਾਈ।
ਹਾਂਜੀ।
ਕਿੱਦਾਂ ਗੁੱਜਰ ਬਾਈ, ਠੀਕ ਹੈ?
ਠੀਕ ਹੈ ਜੀ, ਠੀਕ।
ਚੜ੍ਹਦੀ ਕਲਾ।
ਐਨ ਠੀਕ ਹੈ ਜੀ, ਖੇਤ
ਆਹ ਆਪਣਾ ਇੱਧਰ ਬਾਥਰੂਮ, ਇੱਧਰ ਸਬਜ਼ੀਆਂ ਘਰ ਦੀਆਂ ਲੱਗੀਆਂ ਹੋਣੀਆਂ ਇਹਦੀਆਂ, ਜਿੱਦਾਂ ਮਰਜ਼ੀ ਤੋੜ ਤੋੜ ਕੇ ਬਣਾਈ ਜਾਂਦੇ। ਪੂਰਾ ਬਾਥਰੂਮ ਆ, ਇੱਧਰ ਬਾਥਰੂਮ ਬਣਿਆ, ਪਰਲੇ ਪਾਸੇ ਰਸੋਈ ਆ। ਮੈਨੂੰ ਐਂ ਕਹਿੰਦੇ ਤੇ, ਕਹਿੰਦੇ ਮੋਟਰ ਪਰ ਆ ਜਾ, ਰਹਿਣ ਲੱਗ ਜਾਣਾ ਤਾਂ।
ਅੱਛਾ ਜੀ।
ਘਰ ਦੇ ਨਹੀਂ ਮੰਨਦੇ।
ਅੱਛਾ ਜੀ।
ਹਾਂ, ਹੁਣ ਕੌਣ ਸਮਝਾਵੇ ਉਹਨਾਂ ਨੂੰ ਭਾਈ?
ਉਹ ਫਿਰ ਉਰੇ ਵੀ ਠੀਕ ਹੈ ਤਾਂ ਉਰੇ ਕਿਆ ਕਰਨਾ ਹੈ, ਰਾਖੀ ਰਾਖੀ।
ਰਾਖੀ ਦੀ ਰਾਖੀ, ਜਦ ਮਰਜ਼ੀ ਆਪਣਾ ਰਾਤ ਨੂੰ ਪੈਣੇ ਆਉਣਾ ਤਾਂ ਦਿਨ ਦਿਨ ਉੱਥੇ ਲੰਘ ਜਾ ਕਰਨਾ ਤਾਂ।
ਆਹੋ, ਇਹ ਤਾਂ ਠੀਕ ਤੇ ਵੈਸੇ ਇਹ ਵੀ ਠੀਕ ਹੈ ਯਾਰ।
ਚਲੋ, ਨਹੀਂ ਮੰਨਿਆ ਭਾਈ, ਹੁਣ ਅਸੀਂ ਹਾਰ ਗਏ।
ਇੱਕ ਨਾ ਤੁਸੀਂ ਉਹ ਲੈ ਕੇ ਆਉਣਾ ਜੀ ਮੈਨੂੰ।
ਹਾਂ ਲੱਖੀ ਆ।
ਹਾਂ ਵੀਰੇ।
ਵੀਡੀਓ ਬਣਾਉਣੀ, ਕੈਮ 'ਚ ਹੋ ਜਾ ਮਾੜਾ ਜੇ।
ਇੱਕ ਉਹ ਲੈ ਕੇ ਆਉਣਾ ਆਪਾਂ ਨੇ ਗੋਲਾ।
ਹੈਂ?
ਗੋਲਾ।
ਗੋਲਾ ਕਾਹਦਾ?
ਚਿੱਟਾ।
ਹੈਂ?
ਚਿੱਟਾ ਉਹ ਹੁੰਦਾ ਨਹੀਂ ਜਿਹੜਾ ਸੁੱਕਲੀ ਦਾ ਹੁੰਦਾ।
ਅੱਛਾ, ਰੱਸੀ ਜੀ।
ਉਹ ਪਤਾ ਕੀ ਹੈ, ਜਿਹੜੇ ਟਾਂਡੇ ਨੂੰ ਕੁੱਕੜੇ ਲੱਗੇ ਹੋਏ, ਜਾਂ ਹਵਾ ਆਉਂਦੀ ਹੈ, ਗਿੱਲੇ ਹੁੰਦੇ ਆ, ਫਿਰ ਇਹ ਗਿਰ ਜਾਂਦੇ ਆ।
ਕੋਈ ਨਾ, ਉਹ ਲਿਆਉਂਦਾ।
ਫਿਰ ਉਹਦੇ ਨਾਲ ਮੈਂ
ਇੱਕ ਸ਼ਾਇਦ ਇੱਥੇ ਅੰਦਰ ਪਿਆ ਵੀ ਹੋਵੇ, ਮੈਂ ਲੱਭਦਾ।
ਹੈ ਨਹੀਂ ਜੀ।
ਮੈਂ ਦੇਖਦਾ ਅੰਦਰ ਮੈਂ। ਲੈ ਭਾਈ, ਮੁੰਡੇ ਅੰਦਰ ਬੈਠੇ ਨੇ। ਇਹ ਮੁੰਡੇ ਦਾ ਨਵਾਂ ਨਵਾਂ ਵਿਆਹ ਹੋਇਆ ਤੇ ਪੁੱਛ ਲੈਂਦੇ ਆਪਾਂ। ਕਿੱਦਾਂ ਚੱਲਦੀ ਜ਼ਿੰਦਗੀ?
ਵਧੀਆ ਬਾਈ।
ਹਾਂਜੀ।
ਇੱਧਰ ਪੁਰਾਣਾ।
ਇਹ ਤਾਂ ਪੁਰਾਣੇ ਹੋ ਗਏ, 5 ਸਾਲ ਦੇ ਪੁਰਾਣੇ ਪੁਰਾਣੇ ਹੋ ਗਏ।
ਅੱਛਾ।
ਆਹੋ, ਆ
ਕਿੰਨੇ ਸਾਲ ਤੱਕ?
ਯਾਰ, ਮੈਂ ਤਾਂ ਐਂ ਕਹਿੰਦਾ, ਘਰਾਂ ਮੈਂ ਘਰ ਵਾਲੀ ਵਾਈਫ ਨੂੰ ਕਿਹਾ ਤਾਂ, ਮੈਂ ਕਿਹਾ ਵੀ ਆਪਾਂ ਇੱਥੇ ਰਹਿਣ ਲੱਗ ਜਾਂਦੇ ਆ ਕੇ, ਮੰਨੀ ਨਹੀਂ ਹੈ। ਹਾਂ।
ਬਾਈ, ਘਰ ਤੇ ਫੋਨ ਆਇਆ, ਕਹਿੰਦਾ ਸਮਾਨ ਬਹੁਤ ਪਿਆ ਟੀਨਾਂ ਦਾ।
ਕਿਹੜਾ? ਤੇਰਾ ਆ?
ਮੁੰਡੇ ਗਏ ਹੋਣੇ।
ਅੱਛਾ, ਤੇ ਉਹ ਉੱਪਰ ਦਾ ਟੀਨਾ ਟੂਨਾ ਖੋਲ੍ਹਣਾ ਸ਼ੁਰੂ ਕਰ ਲਓ ਉੱਪਰ ਤੇ।
ਕਰੀਏ ਜਾ ਕੇ ਲੋਟ।
ਚੱਲਦੇ ਆ।
ਮੈਂ ਕਿਹਾ ਮੈਂ ਭਾਈ ਹਾਰ ਗਿਆ। ਘਰ ਵਾਲੇ ਮੰਨਦੇ ਕਿ ਨਹੀਂ ਮੰਨਦੇ? ਤੁਹਾਡੇ ਮੰਨ ਜਾਂਦੇ ਕਹਿਣਾ?
ਮੰਨ ਜਾਂਦੇ ਆ।
ਮੰਨ ਜਾਂਦੇ ਆ? ਸਾਡੇ ਨਹੀਂ ਮੰਨਦੇ ਬਾਈ।
ਅੱਛਾ, ਕਹਿੰਦੇ ਮੋਟਰ 'ਤੇ ਜਾਣਾ, ਉੱਥੇ ਹੀ ਰਹਿਣਾ।
ਨਾ, ਮੈਂ ਤਾਂ ਕਹਿੰਦਾ ਮੈਂ ਇੱਥੇ ਦੋ ਪਿੱਛੇ ਕਮਰੇ ਪਾ ਲੈਂਦੇ ਆ, ਜੋ ਜਿਹੜੀ ਸੜਕ ਆ ਸਾਹਮਣੇ ਪੱਕੀ ਹੋ ਜਾਣੀ, ਵੀ ਇੱਥੇ ਹੀ ਰਹਿਣ ਲੱਗ ਜਾਂਦੇ ਆ। ਜ਼ਰੂਰੀ ਭੈਣ 20-25 ਲੱਖ ਵੀ ਇੰਡੀਆ ਘਰਾਂ ਖਰਾਬ ਕਰਨਾ।
ਗੱਲ ਤਾਂ ਹੈਗੀ ਹੈ।
ਮੈਂ ਕਿਹਾ ਰਸੋਈ ਪਿੱਛੇ ਹੈਗੀ ਆ, ਬਾਥਰੂਮ ਇੱਧਰ ਹੈਗਾ, ਇੱਥੇ ਨੂੰ ਦਰਵਾਜ਼ਾ ਕੱਢ ਕੇ ਪਿੱਛੇ ਖੁੱਲ੍ਹਾ ਹਾਲ ਜਿਹਾ ਬਣਾ ਦੇ, ਜਿੱਦਾਂ ਮਰਜ਼ੀ ਲਿਟੀ ਜਾਂਦੇ। ਉੱਪਰ ਇੱਕ ਹੋਰ ਚੌਰਾ ਪਾ ਦੇਣਾ ਦਾ ਕਮਰਾ ਇੱਕ ਉੱਪਰ।
ਇੱਧਰ ਨੂੰ ਪਿੱਛੇ ਦੋ ਕਮਰੇ ਦੇ ਉੱਪਰ ਨੂੰ।
ਹਾਂ, ਨਹੀਂ ਬਣਾਇਆ ਹੋਇਆ ਤਾਂ ਮੈਂ ਇੱਦਾਂ ਹੀ ਦਾ ਇਹ ਵੀ ਰਿਹਾਇਸ਼ ਹੌਲੀ ਹੌਲੀ ਇੱਥੇ ਹੀ ਕਰ ਲੈਣੀ ਮੈਂ ਕਿਹਾ।
ਹੂੰ।
ਉਹੀ ਅਗਲੇ ਨੇ ਸੋਚਣਾ ਤੇਰਾ ਕਦੇ ਟੂਰੇ ਮੁੱਕਦੇ, ਤੇਰੇ ਟੂਰ ਮੁੱਕਣੇ, ਅਗਲੇ ਅਸੀਂ ਰਹਿ ਗਏ ਇੱਥੇ ਦੋ ਜਣੇ ਮਾਂ ਪੁੱਤ।
ਕਿਹਦੇ?
ਹਾਂ, ਪਪੂਲਰ ਕਰਨਾ ਭੈਣ ਚੋਦ।
ਹਾਂ ਹਾਂ, ਤੇਰੇ ਵਰਗਾ ਗਿਆ ਵਾ ਥਾਈ,
ਉੱਤੇ ਪਾਸੇ ਤਾਂ ਹੈਗਾ
ਨਹੀਂ
ਤੇਰੇ ਵਰਗਾ ਗਿਆ ਵਾ ਥਾਈਲੈਂਡ ਕਿਤੇ
ਯਾਰ, ਉਧਰ ਤੇ ਚਲੇ ਜਾਓ।
ਨਾ, ਮੈਂ ਸੋਚਦਾ ਮੈਂ ਗੱਬੇ ਨੂੰ ਸੜਕ ਕੱਢ ਕੇ ਨਾ ਕਲੋਨੀ ਕੱਟ ਦੇਣੀ ਤੇ ਇੱਕ ਪਰਲੇ ਪਾਸੇ ਘਰ, ਇੱਧਰ ਘਰ।
ਹੋਰ।
ਇਹ ਤਾਂ ਠੀਕ।
ਫਿਰ ਤਾਂ ਠੀਕ ਦਾ ਗਿੰਦੂ ਵੀ ਇੱਥੇ ਆ ਜਾਣਾ, ਪਰਲੇ ਪਾਸੇ ਤੈਂ ਕਲੋਨੀ 'ਚ ਰਹਿਣ ਲੱਗ ਜਾਣਾ, ਸਾਰੇ ਇੱਥੇ ਆ ਜਾਣਾ ਯਾਰਾਂ ਦੋਸਤਾਂ ਨੇ।
ਥੱਲੇ ਦਾ ਪਲਾਟ ਦੂਜੀ ਜਗ੍ਹਾ ਤੇ ਹੋਣੀ, ਥੱਲੇ ਦਾ ਪਲਾਟ ਪਹਿਲਾਂ ਕਟਾਉਣੀ ਤੇਰੇ ਦਾ।
ਪਹਿਲਾਂ ਜਿਹੜਾ ਕਾਲਾ ਵੱਟ ਹੋਣਾ ਭੈਣ ਤੇ 2-4 ਮਹੀਨੇ 10 ਮਹੀਨੇ ਔਖਾ ਹੋਣਾ।
ਮੈਂ ਇੱਕ ਦੇਖਿਆ ਜਿੱਥੇ ਮਰਜ਼ੀ ਪਿੰਡ ਨਹੀਂ ਛੱਡਦੇ ਬਾਈ,
ਐਮਜੀ ਗੋਡ ਵਾਲਾ ਜੀ, ਐਮਜੀ ਗੋਡ ਪ੍ਰਾਪਰਟੀ।
ਹਾਂ, ਸਹੀ ਗੱਲ ਆ, ਬਹੁਤ ਔਖਾ ਵੀ ਜਾਂਦਾ।
ਜਿੱਥੇ ਬਹੁਤ ਔਖਾ ਪਿੰਡ ਬਾਈ ਛੱਡਣਾ, ਬਹੁਤ ਔਖਾ ਬਈ। ਫੈਸਲਾ ਤਾਂ ਲੈ ਲੈਂਦਾ। ਮੈਂ ਫਲੈਟ ਤੋਂ ਉੱਥੇ ਗਿਆ, 2 ਦਿਨ ਲਾ ਕੇ ਵੀ ਆਏ ਅਸੀਂ, ਪਰ ਦਿਲ ਹੀ ਨਹੀਂ ਲੱਗਿਆ ਹੈਗਾ। ਹੁਣ ਜਿਹੜੇ ਪਿੰਡ ਵਾਲੇ ਨੇ ਪਿੰਡ ਦੀ ਖਬਰਸਾਰ, ਪਿੰਡ ਦੇ ਵਿੱਚ ਕਿਆ ਮਾਹੌਲ ਹੈ, ਕੌਣ ਕਿੱਥੇ ਗਿਆ, ਕੌਣ ਕਿੱਥੇ ਆ, ਗਿੰਦੂ ਕਿੱਥੇ ਆ, ਹਨੀ ਕਿੱਥੇ, ਕੱਲੀ ਕੱਲੀ ਚੀਜ਼ ਦਾ ਫਿਰ ਆਹ ਸਵਾਦ ਜਿਹਾ ਪਿੰਡ ਦਾ ਚਲੀ ਜਾਣਾ ਦਾ ਫਿਰ।
ਬਿਲਕੁਲ ਬਾਈ, ਬਿਲਕੁਲ।
ਹਾਂ, ਚਲੋ ਮਾਰੋ ਗੱਲਾਂ ਬਾਤਾਂ ਤੁਸੀਂ। ਕਿਆ ਕਹਿੰਦੇ ਘਰ ਲੰਘ ਗਏ ਮੁੰਡੇ ਆ ਗਏ, ਚੱਲੀਏ ਫਿਰ ਆਪਾਂ ਵੀ।
ਹਾਂ, ਚਲੋ ਚਲੋ।
ਚਲੋ ਚੱਲਦੇ ਹਾਂ ਫਿਰ। ਮੈਂ ਗੁੱਜਰ ਬਾਈ ਨਾਲ ਦੋ ਪਿਆਰ ਦੀਆਂ ਗੱਲਾਂ ਕਰ ਲਵਾਂ। ਹਾਂਜੀ ਗੁੱਜਰ ਬਾਈ,
ਹਾਂਜੀ। ਹਾਂ ਬੋਲੋ।
ਤੂੰ ਬੋਲ।
ਮੈਂ ਕਿਆ ਬੋਲਣਾ, ਤੁਸੀਂ ਦੱਸੋ।
ਰਾਤ ਨੂੰ ਮੈਨੂੰ ਵੀ ਗਾਲਾਂ ਕੱਢਣ ਲੱਗ ਗਿਆ।
ਲੈ ਭਾਈ, ਮੈਂ ਯਾਰ ਕਿਸੇ ਨੂੰ ਗਾਲ ਕੱਢਦਾ? ਮੈਂ ਗਰੀਬ ਬੰਦਾ, ਗਾਲ ਤਾਂ ਕੱਢ ਨਹੀਂ ਸਕਦਾ ਮੈਂ।
ਨਹੀਂ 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 ਨਹੀਂ, ਰਾਤ ਇਹਨੇ ਬਾਈ ਪੀ ਲਈ ਬਹੁਤ ਜ਼ਿਆਦਾ, ਮੈਨੂੰ ਮਾਂ ਭੈਣ ਦੀ ਗਾਲਾਂ ਕੱਢਣ ਲੱਗ ਗਿਆ।
ਨਾ, ਨਹੀਂ ਨਹੀਂ
ਤੇਰੀ ਭੈਣ ਚੱਕ ਦਾਂਗਾ ਫੱਟਾ, ਤੂੰ ਵੱਡਾ ਬੜਿਆੜ ਬਣੀ ਫਿਰਦਾ।
ਨਹੀਂ। ਨਾ, ਉਹ ਜਾਣਦੇ ਯਾਰ, ਕਿਉਂ ਗਰੀਬ ਨੂੰ ਮਾਰਨ ਲੱਗਿਆ?
ਹਾਂ, ਮੇਰੇ ਤੇ ਰਾਤ ਰਿਕਾਰਡਿੰਗ, ਤੇਰੀ ਰਾਤ ਮੇਰੇ ਤੇ ਰਿਕਾਰਡਿੰਗ ਨਹੀਂ ਹੋਈ ਹੈਗੀ।
ਲੈ ਮਾਰ ਵਾਲੀ।
ਹਾਂ, ਤੂੰ ਤਾਂ ਪੀ ਕੇ ਖਿਲਾਰਨ ਲੱਗ ਗਿਆ ਤਾਂ ਰਾਤ। ਹਿੱਕ ਕਰ ਦਾਂਗਾ, ਹੈਂ,
ਮੈਂ ਕਿੰਨੀ ਕੁ ਪੀ ਲਈ ਤੀ? ਕਿੰਨੀ ਕੁ ਪੀਤੀ ਹੈ ਮੈਂ, ਦੱਸ ਮੈਨੂੰ।
ਇੱਕ ਕਰ ਦਿਆਂਗੇ, ਬੁੱਕ ਕਰ ਦਿਆਂਗੇ, ਠੋਕ ਦਿਆਂਗੇ, ਯੱਕ ਕਰ ਦਿਆਂਗੇ।
ਨਹੀਂ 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 ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ, ਕਦੇ ਨਹੀਂ ਹੋ ਸਕਦਾ।
ਹੈਂ,
ਹਾਂ, ਤੂੰ ਕਹਿਣਾ ਆਪਣੇ ਮੂੰਹ ਤੇ ਕਹੀ ਜਾਓ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਲੈ ਕੋਈ ਨਹੀਂ, ਆ ਤੇਰਾ ਹੁੱਕਾ ਪਾਣੀ ਇੱਕ ਦਿਨ ਛੱਡ ਛੱਡ ਕੇ ਹੁਣ ਪਲਾਏ ਕਰਨੀ ਤੈਨੂੰ, ਇੱਕ ਦਿਨ ਛੱਡ ਕੇ।
ਹਾਂ,
ਤੇਰੀ ਹਾਲ ਤਾਂ ਹਾਲ ਨਹੀਂ, ਹਾਲ ਅੱਜ ਹਾਲ ਨਾ ਤੇਰੀ ਰਾਤ ਵਾਲੀ ਨਹੀਂ ਉਤਰੀ ਹੈਗੀ।
ਆਏਂ ਕਰ, ਇੱਕ ਗੱਲ ਹੋਰ ਆ, ਜੇ ਤਾਂ ਛੱਡਣੇ, ਮੈਂ ਆਪਣੀ ਅਪੀਲੇ ਕਰ ਦੂੰਗਾ ਫਿਰ।
ਹਾਂ, ਬਸ ਠੀਕ ਆ, ਐਂ ਕਰ ਲੈਂਦੇ ਹਾਂ।
ਠੀਕ ਹੈ, ਫਿਰ ਮੈਂ ਉਰੇ ਚਲੇ ਜਾਂਦਾ ਭਾਈ, ਆਹੀ ਹੋ ਸਕਦਾ।
ਲੈ, ਹੁਣ ਤਾਂ ਜੀਣਾ ਜਹਾਂ ਮਰਨਾ ਜਹਾਂ, ਇਸਕੇ ਸਿਵਾ ਜਾਣਾ ਕਹਾਂ।
ਫਿਰ ਤੂੰ ਤਾਂ ਜਦ ਮੇਰਾ ਹੁੱਕਾ ਪਾਣੀ ਵੀ ਬੰਦ ਕਰਦਾ।
ਹੁੱਕਾ ਨਹੀਂ ਤੇਰਾ ਬੰਦ ਕਰਿਆ ਹੈਗਾ।
ਹੁੱਕਾ ਪਾਣੀ ਵੀ ਬੰਦ ਕਰਦਾ ਫਿਰ ਇਹਦੇ ਮਤਲਬ ਮੈਨੂੰ ਤਾਂ ਕੋਈ ਲੋੜ ਨਹੀਂ।
ਪਾਣੀ ਤੇਰਾ ਬੰਦ ਕਰ ਦੇਣਾ, ਪਾਣੀ ਤੇਰਾ ਬੰਦ ਕਰ ਦੇਣਾ।
ਪਾਣੀ ਤੇ ਬੰਦ ਹੋਣਾ ਨਹੀਂ।
ਡੋਜ਼ ਜ਼ਿਆਦਾ ਤੀ ਤੇਰੇ ਕੋਲ ਰਾਤ, ਥੋੜੀ ਘਟਾਵਾਂ ਥੋੜੀ ਜਿਹੀ।
ਕਿਆ?
ਡੋਜ਼ ਘਟਾਉਣੀ ਪੈਣੀ ਤੈਨੂੰ।
ਕੋਈ ਡੋਜ਼ ਨਹੀਂ ਜ਼ਿਆਦਾ ਜੁਦਾ ਹੈਗੀ।
ਨਹੀਂ ਨਹੀਂ, ਹਾਲੇ ਤੱਕ ਤੇਰੀ ਉਤਰੀ ਨਹੀਂ ਦਾਰੂ।
ਨਾ, ਕਿਉਂ ਨਹੀਂ ਉਤਰੀ?
ਹਾਂ
ਮੈਂ ਹੁਣ ਖੇਤਾਂ ਇਹਦੇ ਆਲੇ ਦੁਆਲੇ ਗੇੜਾ ਮਾਰਿਆ, ਕੱਖ ਪੱਟੇ ਆ, ਸਾਰਾ ਕੁਝ ਕਰਿਆ ਮੈਂ।
ਹਾਂ, ਤੇਰੇ ਗੱਲਾਂ ਬਾਤਾਂ 'ਚ ਪਤਾ ਲੱਗ ਰਿਹਾ।
ਨਾ, ਮੇਰੀਆਂ ਗੱਲਾਂ ਬਾਤਾਂ ਮੈਂ ਕਿਤੇ ਹੋਰ ਵੀ ਨਹੀਂ ਦੱਸ, ਉਹੀ ਉਹੀ ਉਹ, ਇਹ ਤਾਂ ਗੱਲ ਯਾਰ ਮਾੜੀ ਆ ਫਿਰ।
ਹਾਂ।
ਤੂੰ ਇਹਦੇ ਮਤਲਬ ਕਹਿ ਦੇ ਭਾਈ ਮੇਰਾ ਹੁਣ ਸਰਦਾ ਇੰਨੇ ਚੀਜ਼ਾਂ।
ਨਹੀਂ, ਮੇਰਾ ਨਹੀਂ ਸਰਦਾ ਹੈਗਾ। ਮੈਂ ਕਿਹਾ ਤੂੰ ਉਹੀ ਪੁਰਾਣੀ ਲਿਆਉਣੀ ਪੈਣੀ ਮੈਨੂੰ ਲੱਗਦਾ। ਉਹ ਨਾਲ ਤੂੰ ਐਨ ਬੰਗ ਵਰਗਾ ਰਹਿੰਦਾ ਤਾ, ਤੇਰਾ ਪੁਰਾਣਾ ਸਮਾਨ ਲਿਆਉਣਾ ਪੈਣਾ ਮੈਨੂੰ ਲੱਗਦਾ।
ਕਿਆ? ਓ ਯਾਰ ਨੂੰ
ਉਹ ਪੁਰਾਣਾ ਸਮਾਨ ਤੇਰਾ ਠੀਕ ਤਾਂ ਐਨ ਠੀਕ ਰਹਿੰਦਾ ਉਹਦੇ ਨਾਲ, ਉਹ ਤੇਰੀ ਡੋਜ਼ ਬਣੀ ਹੋਈ ਤੀ।
ਲੈ, ਡੋਜ਼ ਬਣੀ ਹੋਈ।
ਹੂੰ।
ਮੈਨੂੰ ਕਿਹਾ ਤਾਂ ਮੈਂ ਤਾਂ ਆਹ ਖੇਤ ਮਾੜੇ ਜਿਹੇ ਗਿੱਲੇ ਆ, ਮੈਂ ਤਾਂ ਦੇਖਦਾ।
ਹਾਂ।
ਜਿੱਦਣ ਖੇਤ ਆਪਣੇ ਮਾੜੇ ਜਿਹੇ ਆ ਗਏ ਵੱਧ, ਮੈਂ ਤਾਂ ਸਾਰਾ ਕੁਝ ਕਰਨਾ ਉਰੇ।
ਚਲੋ ਆਪਾਂ ਅੱਜ ਲਾਈਵ ਵੀਡੀਓ ਬੰਦ ਕਰਦੇ ਹਾਂ। ਤੇ ਹੁਣ ਮੁੰਡੇ ਡਰਦੇ ਆ ਵੀ, ਡਰਦੇ ਸਾਰੇ ਹੀ ਆ, ਘਰ ਵਾਲਿਆਂ ਕੋਈ ਕਿਸੇ ਦਾ ਨਹੀਂ ਮੰਨਦੀ ਕਿ ਉਹ ਆਪਣੀਆਂ ਚਲਾਉਂਦੀਆਂ। ਠੀਕ ਹੈ, ਤੇ ਧੰਨਵਾਦ ਜੀ। ਕੋਈ ਵੱਧ ਘੱਟ ਸ਼ਬਦ ਬੋਲਿਆ ਮਾਫ ਕਰਿਓ। ਘਰ ਤੋਂ ਫੋਨ ਆਉਂਦਾ, ਮੈਂ ਕਹਿੰਦਾ ਬੰਦੇ ਆ ਗਏ ਘਰਾਂ। ਧੰਨਵਾਦ ਜੀ।